ਹਾਂਜੀ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲ ਕਰਨ ਲੱਗੇ ਆਪਾਂ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕੱਲ ਆਪਾਂ ਇੱਕ ਵੀਡੀਓ ਅਪਲੋਡ ਕੀਤੀ ਸੀ ਚੈਨਲ ਦੇ ਉੱਪਰ ਕਿ ਕਣਕ ਦੇ ਵਿੱਚ ਐਵੇਂ ਦਾ ਕੀ ਕਰੀਏ 85 ਦਿਨਾਂ ਦੇ ਵਿੱਚ ਕਿ ਕਣਕ ਦਾ ਝਾੜ ਵੱਧ ਸਕੇ। ਤਾਂ ਉਸ ਵੀਡੀਓ ਦੇ ਉੱਪਰ ਬਹੁਤ ਜ਼ਿਆਦਾ ਕਿਸਾਨ ਵੀਰਾਂ ਦੇ ਕਮੈਂਟ ਤੇ ਸਵਾਲ ਆਏ, ਪਰ ਸਮਾਂ ਨਾ ਹੋਣ ਕਰਕੇ ਉਹਨਾਂ ਕਮੈਂਟਾਂ ਦਾ ਟਾਈਮ ਸਿਰ ਰਿਪਲਾਈ ਨਹੀਂ ਕਰ ਸਕੇ। ਤਾਂ ਉਹਦੇ ਲਈ ਸੌਰੀ ਫੀਲ ਕਰਦੇ ਹਾਂ, ਕਿਉਂਕਿ ਕੰਮ ਮੌਸਮ ਤੁਹਾਨੂੰ ਪਤਾ ਹੈ ਕਿ ਹੁਣੇ 2 ਦਿਨਾਂ ਦਾ ਖੁੱਲ੍ਹਿਆ, ਇਸ ਕਰਕੇ ਸਪਰੇਅ ਸਪਰੂ ਕਰਨ ਲੱਗੇ ਹੋਏ ਸੀ, ਉਹਦੇ ਕਰਕੇ ਸਮਾਂ ਨਹੀਂ ਮਿਲਿਆ। ਤਾਂ ਸੋਚਿਆ ਹੁਣ ਵੀ ਕਿਸਾਨ ਭਰਾਵਾਂ ਦੇ ਕਮੈਂਟ ਬਹੁਤ ਜ਼ਿਆਦਾ ਹੋ ਰਹੇ ਸੀਗੇ ਵੀ ਉਹਨਾਂ ਦਾ ਰਿਪਲਾਈ ਕਰਨਾ ਜ਼ਰੂਰੀ ਹੈ, ਇਸ ਕਰਕੇ ਸਪੈਸ਼ਲ ਉਹਨਾਂ ਲਈ ਵੀਡੀਓ ਬਣਾ ਕੇ ਉਹਨਾਂ ਦੇ ਸਵਾਲਾਂ ਦਾ ਜਵਾਬ ਦੇਣ ਲੱਗਿਆ। ਤਾਂ ਜਿਹੜੇ ਕਿਸਾਨ ਭਰਾਵਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਨਵੇਂ ਜੁੜੇ ਕਿਸਾਨ, ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਬੈਲ ਵਾਲਾ ਬਟਨ ਪ੍ਰੈਸ ਕਰ ਲਿਓ, ਤਾਂ ਜੋ ਕਿ ਤੁਹਾਡੇ ਤੱਕ ਹਰ ਇੱਕ ਆਉਣ ਵਾਲੀ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤਾਂ ਕਿਸਾਨ ਭਰਾਵੋ, ਜਿਹੜੇ ਇਹ ਸਵਾਲ ਨੇ ਜ਼ਿਆਦਾਤਰ ਤੱਤਾਂ ਵਾਲੀਆਂ ਸਪਰੇਆਂ ਦੇ ਨੇ। ਜਿਵੇਂ ਕਿ ਇੱਕ ਬਾਈ ਨੇ ਪੁੱਛਿਆ ਸੀ ਕਿ ਬਾਈ ਜੀ 13-0-45 ਜਿਹੜਾ NPK ਉਹਦੀ ਪ੍ਰੋਪਰ ਡੋਜ਼ 1 ਕਿੱਲੇ ਦੀ ਕਿੰਨੀ ਹੈ? ਤਾਂ ਕਿਸਾਨ ਭਰਾਵੋ, ਜੇ ਤੁਸੀਂ 100 ਲੀਟਰ ਪਾਣੀ ਵਰਤ ਰਹੇ ਹੋ ਤਾਂ 1 ਕਿਲੋ ਉਹਦੀ ਡੋਜ਼ ਪਾ ਸਕਦੇ ਹੋ। ਜੇ ਤੁਸੀਂ ਮੰਨ ਲਓ 150 ਲੀਟਰ ਪਾਣੀ ਵਰਤ ਰਹੇ ਹੋ ਤਾਂ 1.5 ਕਿਲੋ ਲਾਸਟ, 150-200 ਲੀਟਰ ਪਾਣੀ ਵਰਤੋਗੇ ਤਾਂ 1.5 ਕਿਲੋ ਡੋਜ਼ ਉਹਦੀ ਕਾਫੀ ਹੈ, ਕਿਉਂਕਿ ਜੇ ਓਵਰਡੋਜ਼ ਜ਼ਿਆਦਾ ਡੋਜ਼ ਕਰੀ ਜਾਵਾਂਗੇ ਪਾਣੀ ਦੇ ਹਿਸਾਬ ਨਾਲ ਤਾਂ ਆਪਣਾ ਖਰਚਾ ਵੱਧ ਜੂਗਾ, ਜਿਹਦੇ ਕਰਕੇ ਆਪਣਾ ਖਰਚਾ ਵੱਧ ਹੋਣਾ। ਤਾਂ ਦੂਸਰੇ ਕਿਸਾਨ ਵੀਰ ਨੇ ਪੁੱਛਿਆ ਆਪਾਂ ਨੂੰ ਕਿ ਬਾਈ ਜੀ ਪਹਿਲੀ ਯੂਰੀਆ ਨਾਲ ਪੋਟਾਸ਼ ਪਾਈ 25 kilo sulphur, sorry 25 kilo potash ਪਾਈ ਪਹਿਲੀ ਯੂਰੀਆ ਦੇ ਨਾਲ, 3 ਕਿਲੋ ਸਲਫਰ, ਇੱਕ ਬੈਗ ਯੂਰੀਆ ਦਾ 22 ਦਿਨਾਂ ਤੇ, ਦੂਸਰਾ 35 ਦਿਨਾਂ ਦੇ ਵਿੱਚ ਇੱਕ ਬੈਗ ਯੂਰੀਆ। ਤੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਕੋਈ ਜਰਵੈਲਿਕ ਐਸਿਡ ਦੀ ਸਪਰੇਅ ਕੀਤੀ, 2,4-D spray ਕਰਕੇ ਕਣਕ ਹੋ ਗਈ 42-43 ਦਿਨਾਂ ਦੀ। ਮੈਗਨੀਜ਼ ਦੀ ਵੀ ਸਪਰੇਅ ਕੀਤੀ ਹੈ। ਉਹ ਪੁੱਛਦਾ ਕਿ ਹੁਣ ਕੀ ਕਰੀਏ? ਤਾਂ ਕਿਸਾਨ ਭਰਾਵੋ, ਜਦੋਂ ਤੁਸੀਂ ਸਾਰਾ ਕੁਝ ਕਰਤਾ, ਨਾਈਟ੍ਰੋਜਨ ਵੀ ਪਾਈ ਹੈ, ਪੋਟਾਸ਼ ਵੀ ਪਾਈ ਹੈ, DAP ਵੀ ਪਾਈ ਹੈ, ਨਾਲ ਸਲਫਰ ਵੀ ਪਾਤੀ, ਤੇ ਉਸ ਤੋਂ ਬਾਅਦ ਇੱਕ ਜਰਵੈਲਿਕ ਐਸਿਡ ਦੀ ਸਪਰੇਅ ਵੀ ਕਰਤੀ, ਯੂਰੀਆ ਕੰਪਲੀਟ ਹੋ ਗਈ, ਤਾਂ ਕਿਸਾਨ ਭਰਾਵੋ ਹੁਣ ਕੁਝ ਵੀ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਜਿਹੜੇ ਤੱਤਾਂ ਦੀ ਜ਼ਰੂਰਤ ਸੀ ਕਣਕ ਨੂੰ ਉਹ ਤੁਸੀਂ ਦੇ ਚੁੱਕੇ ਹੋ ਜ਼ਮੀਨ ਰਾਹੀਂ ਸਹੀ ਟਾਈਮ ਸਿਰ। ਇਹ ਜਿਹੜੀਆਂ ਸਪਰੇਆਂ ਨੇ NPK ਦੀਆਂ, ਇਹ ਉਦੋਂ ਕਰਨੀਆਂ ਹੁੰਦੀਆਂ ਜੇ ਤੁਸੀਂ ਕਿਸੇ ਹਿਸਾਬ ਨਾਲ ਯੂਰੀਆ ਲੇਟ ਹੋ ਗਈ ਜਾਂ ਕੁਛ ਹੋਰ ਹੋ ਗਿਆ। ਤਾਂ ਇਸ ਕਰਕੇ ਫਾਲਤੂ ਦਾ ਖਰਚਾ ਕਰਨ ਦੀ ਕੋਈ ਜ਼ਰੂਰਤ ਨਹੀਂ ਬਾਈ ਜੀ। ਜੇ ਤੁਹਾਡੀ ਕਣਕ 42-43 ਦਿਨਾਂ ਤੋਂ ਪਲੱਸ ਹੋ ਗਈ, 50-55 ਦਿਨਾਂ ਦੀ, ਤਾਂ ਕਿਸੇ ਵੀ ਸਪਰੇਅ ਦੀ ਕੋਈ ਜ਼ਰੂਰਤ ਨਹੀਂ ਜੇ ਉਹਦੇ ਵਿੱਚ ਕੋਈ ਕਮੀ ਨਹੀਂ।
ਤਾਂ ਇੱਕ ਬਾਈ ਨੇ ਪੁੱਛਿਆ, ਮੈਗਨੀਜ਼ ਦੀ ਕਮੀ ਆਉਂਦੀ ਹੈ ਤੇ ਖੇਤ 'ਚ ਹੁਣ 13-0-45 ਨਾਲ ਕਰ ਸਕਦੇ ਆ? ਬਾਈ ਜੀ, ਮੇਨ ਤਾਂ ਮੈਗਨੀਜ਼ ਦੀ ਘਾਟ ਜਿਹੜੀ ਹੁੰਦੀ ਹੈ, ਇਹ ਜ਼ਿਆਦਾਤਰ ਆਪਣੇ 45 ਤੋਂ 50 ਦਿਨਾਂ ਤੋਂ ਪਹਿਲਾਂ ਪਹਿਲਾਂ ਦੋ ਸਪਰੇਆਂ ਹੋ ਜਾਣ, ਉਸ ਤੋਂ ਬਾਅਦ ਕੋਈ ਦਿੱਕਤ ਨਹੀਂ। ਅਗਰ ਜੇ ਤੁਸੀਂ 13-0-45 ਦੇ ਵਿੱਚ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਸ ਦੇ ਨਾਲ ਇਹਨਾਂ ਦਾ ਦੋਨਾਂ ਦਾ ਵੱਖੋ ਵੱਖਰਾ ਘੋਲ ਬਣਾ ਕੇ, ਅਲੱਗ-ਅਲੱਗ ਘੋਲ ਬਣਾ ਕੇ ਟੈਂਕ ਮਿਕਸਿੰਗ ਕਰੋ, ਕਿ ਨਾ ਕਿ ਇਕੱਠਾ ਘੋਲ ਨਾ ਬਣਾਓ। ਤਾਂ ਦੂਸਰਾ ਬਾਈ ਪੁੱਛ ਰਿਹਾ ਇੱਕ, 13-0-45 ਪਲੱਸ ਬੋਰਨ ਪਲੱਸ fungicide ਕਰਦੀ ਹੈ ਬਾਈ 85 ਦਿਨਾਂ ਦੀ ਕਣਕ ਦੇ। ਤਾਂ ਕਾਰਨ ਕੀ ਹੁੰਦਾ ਹੈ ਕਿ ਜਦੋਂ ਆਪਾਂ ਇਹ ਚੀਜ਼ ਦੇਖ ਲਓ ਵੀ ਇਹਨਾਂ ਨੇ ਬਾਈ ਪੁੱਛ ਰਿਹਾ ਕਿ ਤਿੰਨ ਚੀਜ਼ਾਂ ਮਿਕਸ ਕਰ ਲਈ, ਤਾਂ ਕਿਸਾਨ ਭਰਾਵੋ, ਵੈਸੇ ਕੋਈ ਵੀ ਯੂਨੀਵਰਸਿਟੀ ਜਾਂ ਕੋਈ ਵੀ ਇਹ ਚੀਜ਼ ਰਿਕਮੈਂਡੇਸ਼ਨ ਨਹੀਂ ਹੈਗੀ, ਕਿਉਂਕਿ ਜੇ ਤੁਸੀਂ ਤਿੰਨ ਚੀਜ਼ਾਂ ਇਕੱਠੀਆਂ ਮਿਕਸ ਕਰਕੇ ਵਰਤਦੇ ਹੋ, ਨਾ ਜਾਣੀਏ ਕੋਈ ਨਾ ਕੋਈ ਗਲਤ ਇਫੈਕਟ ਹੋ ਗਿਆ ਤਾਂ 85 ਦਿਨਾਂ ਦੀ ਕਣਕ ਆਪਾਂ ਨੂੰ ਪਤਾ ਕਿ ਫਲੈਗ ਲੀਫ 'ਤੇ ਹੁੰਦੀ ਆ, ਤਾਂ ਝੰਡੇ ਪੱਤੇ ਨੂੰ ਨੁਕਸਾਨ ਹੋਇਆ ਤਾਂ ਆਪਣਾ ਝਾੜ ਘੱਟ ਘੱਟ ਸਕਦਾ। ਇਸ ਕਰਕੇ ਤੁਸੀਂ ਦੋ ਵਾਰਾਂ 'ਚ ਸਪਰੇਅ ਕਰ ਲਓ ਚਾਹੇ ਤਾਂ। ਪਹਿਲੀ ਗੱਲ ਤਾਂ ਮੈਂ ਕਹਿੰਦਾ, ਜੇ ਤੁਹਾਡੀ ਕਣਕ ਸਹੀ ਹੈ, ਫੰਗੀਸਾਈਡ 2851 ਕਣਕ ਨਹੀਂ ਹੈਗੀ, ਤਾਂ ਤੁਸੀਂ 13-0-45 ਪਲੱਸ ਕੱਲਾ ਬੋਰਨ ਕਰ ਲਓ, ਹੋਰ ਫੰਗੀਸਾਈਡ ਦੀ ਕੋਈ ਜ਼ਿਆਦਾ ਜ਼ਰੂਰਤ ਨਹੀਂ ਹੈਗੀ ਜੇ ਵੈਰਾਈਟੀ DBW ਵਾਲਿਆਂ ਦੀ ਆ ਜਾਂ 2967 ਆ, ਕਿਉਂਕਿ ਹੁਣ ਹਜੇ ਤੱਕ ਕੋਈ ਰਸਟ, ਜਿਹੜਾ ਜੈਲੋ ਰਸਟ ਆਉਂਦਾ, ਉਹਦਾ ਕੋਈ ਪ੍ਰੋਬਲਮ ਨਹੀਂ ਹੈਗੀ ਖੇਤ ਦੇ ਵਿੱਚ। ਤਾਂ ਇੱਕ ਬਾਈ ਹੋਰ ਦੂਸਰਾ ਪੁੱਛਦਾ, 13-0-45 ਨਾਲ ਮੈਗਨੀਸ਼ੀਅਮ ਪਾ ਸਕਦੇ ਐਂਡ ਬੋਰਨ? ਤਾਂ ਕਿਸਾਨ ਭਰਾ, ਉਹੀ ਚੀਜ਼ ਆ ਵੀ ਤਿੰਨ ਚੀਜ਼ਾਂ ਵਰਤਣ ਤੋਂ ਪਰਹੇਜ਼ ਕਰੋ, ਕਿਉਂਕਿ ਸਹੀ ਸਮਾਂ ਮੈਗਨੀਜ਼ ਦਾ ਪਹਿਲੇ ਪਾਣੀ ਤੋਂ ਪਹਿਲਾਂ ਤੇ ਪਹਿਲਾ ਪਾਣੀ ਲਾ ਕੇ ਉਸ ਟਾਈਮ ਦੇ ਵਿੱਚ ਮੈਗਨੀਜ਼ ਦੀ ਪੂਰਤੀ ਹੋ ਜਾਂਦੀ ਆ, ਉਸ ਤੋਂ ਬਾਅਦ ਕੋਈ ਬਹੁਤਾ ਜ਼ਰੂਰਤ ਨਹੀਂ ਪੈਂਦੀ। ਜੇ ਕਣਕ ਤੁਹਾਡੀ ਤੁਸੀਂ ਕਰਨਾ ਚਾਹੁੰਦੇ ਹੋ, ਇਕੱਲਾ 13-0-45 ਪਲੱਸ ਬੋਰਨ ਕਰੋ। ਤਾਂ ਹੁਣ ਦੂਸਰਾ ਬਾਈ ਇੱਕ ਹੋਰ ਪੁੱਛ ਰਿਹਾ ਕਿ ਵੀਰ ਜੀ, 2 kg urea plus nano DAP 200 gram plus boron ਦੀ ਸਪਰੇਅ ਕਰ ਸਕਦੇ ਹਾਂ? ਹਾਂਜੀ ਬਾਈ, ਕਰਨ ਦਾ ਕੋਈ ਚੱਕਰ ਨਹੀਂ ਹੈਗਾ ਤੇ ਮੰਨ ਲਓ ਵੀ ਤੁਸੀਂ ਅਲੱਗ-ਅਲੱਗ ਘੋਲ ਬਣਾ ਕੇ ਕਰ ਸਕਦੇ ਹੋ, ਪਰ ਇੱਕ ਚੀਜ਼ ਦੇਖ ਲਓ ਕਿ ਇਹਨੂੰ ਟੈਂਕ ਮਿਕਸਿੰਗ ਕਰਨੀ ਹੈ ਜਿਹੜੀ, ਉਹ ਤੁਸੀਂ ਟੈਂਕ ਮਿਕਸਿੰਗ ਕਰਨੀ ਹੈ, ਜਿਹਦਾ ਘੋਲ ਹੈ ਉਹਦਾ ਵੱਖਰਾ ਵੱਖਰਾ ਬਣਾਉਣਾ, ਵੱਖੋ ਵੱਖਰਾ, ਮੰਨ ਲਓ ਅਲੱਗ-ਅਲੱਗ ਭਾਂਡਿਆਂ ਦੇ ਵਿੱਚ ਘੋਲ ਬਣਾ ਕੇ ਤੁਸੀਂ ਕਰ ਸਕਦੇ ਹੋ। ਤਾਂ ਬਾਈ ਇੱਕ ਵੀਰ ਹੋਰ ਪੁੱਛ ਰਿਹਾ ਆਪਣਾ ਜ਼ਿਮੀਂਦਾਰ, ਕਣਕ ਅੱਜ ਜੀ 62 ਦਿਨਾਂ ਦੀ ਹੋ ਗਈ, ਹੁਣ ਕਿਹੜੀ ਸਪਰੇਅ ਕਰੀਏ? ਤਾਂ ਕਿਸਾਨ ਭਰਾਵੋ, ਦਿਨਾਂ ਦਾ ਕੋਈ ਚੱਕਰ ਨਹੀਂ ਹੁੰਦਾ। ਕਣਕ ਤੁਹਾਡੀ 50 ਦਿਨਾਂ ਦੀ ਹੈ, 60 ਦਿਨਾਂ ਦੀ ਹੈ, 62 ਦਿਨਾਂ ਦੀ, ਉਹਦਾ ਕੋਈ ਚੱਕਰ ਨਹੀਂ ਹੁੰਦਾ। ਕਣਕ ਦੇ ਵਿੱਚ ਕੋਈ ਘਾਟ ਲੱਗਦੀ ਆ ਤਾਂ ਸਪਰੇਅ ਕਰੋ, ਨਹੀਂ ਕੋਈ ਵੀ ਜ਼ਰੂਰਤ ਨਹੀਂ। ਕਿਸੇ ਦੇ ਪਿੱਛੇ ਲੱਗ ਕੇ ਨਾ ਕਰੋ, ਹਾਂ ਵੀ ਤੇਰੀ 62 ਦਿਨਾਂ ਦੀ ਹੋ ਗਈ ਤਾਂ ਆਹ ਜ਼ਰੂਰੀ ਹੈ। ਕੋਈ ਵੀ ਚੀਜ਼ ਆ ਦਿਨਾਂ ਦੇ ਅਕੋਰਡਿੰਗ ਨਹੀਂ ਹੁੰਦੀ, ਕਿਉਂਕਿ ਜੇ ਤੁਹਾਡੀ ਕਣਕ ਦੇ ਵਿੱਚ ਘਾਟ ਹੈ ਤਾਂ ਉਹਦੇ ਉੱਪਰ ਜ਼ਰੂਰ ਕੋਈ ਵੀ ਤੱਤਾਂ ਵਾਲੀ ਸਪਰੇਅ ਕਰ ਸਕਦੇ ਹੋ, ਯੂਰੀਆ ਦਾ ਘੋਲ ਬਣਾ ਕੇ ਕਰ ਸਕਦੇ ਹੋ, ਕੁਛ ਵੀ ਕਰ ਸਕਦੇ ਹੋ।
ਤਾਂ ਇੱਕ ਕਿਸਾਨ ਵੀਰ ਕਹਿੰਦਾ ਆਪਣੀ ਕਣਕ ਮਸਾਂ ਹੀ ਚੱਲੀ ਹੈ ਜੀ, ਹੁਣ ਚੱਲੀ ਹੈ, ਉਹਦੇ 'ਚ ਪਾ ਸਕਦੇ ਆ? ਪਤਾ ਨਹੀਂ ਬਾਈ ਕੀ ਕਹਿੰਦਾ, ਕੀ ਪਾ ਸਕਦੇ ਆ। ਯੂਰੀਆ ਦੀ ਸਪਰੇਅ ਪੁੱਛ ਰਿਹਾ। ਤਾਂ ਤੁਸੀਂ ਬਾਈ ਜੇ ਤੁਹਾਡੀ ਕਣਕ ਦੇ ਵਿੱਚ ਲੱਗਦਾ ਤੁਹਾਨੂੰ ਘਾਟ ਹੈ ਯੂਰੀਆ ਦੀ, ਤਾਂ ਤੁਸੀਂ ਜਿਵੇਂ ਆਪਾਂ ਨੂੰ ਪਤਾ ਕਿ ਯੂਨੀਵਰਸਿਟੀ ਨੇ ਰਿਕਮੈਂਡੇਸ਼ਨ ਕੀਤਾ ਕਿ 20 ਕਿਲੋ ਵੀ 200 ਲੀਟਰ ਪਾਣੀ ਦੇ ਵਿੱਚ 20 ਕਿਲੋ ਤੱਕ ਯੂਰੀਆ ਵੀ ਉਹ ਕੀਤੀ ਉਹਨਾਂ ਨੇ, ਪਰ ਤੁਸੀਂ 7, 7.5 ਕਿਲੋ ਯੂਰੀਆ 150 ਲੀਟਰ ਪਾਣੀ ਦੇ ਵਿੱਚ ਕਰ ਦਿਓ, ਤੁਹਾਨੂੰ ਵਧੀਆ ਰਿਜ਼ਲਟ ਮਿਲੂਗਾ। ਪਰ ਕਣਕ ਦੇ ਵਿੱਚ ਜਿਹੜਾ ਵੀ ਤੁਸੀਂ ਪਾਣੀ ਮਤਲਬ ਯੂਰੀਆ ਵਰਤਣੀ ਹੈ, ਉਹਦੇ ਵਿੱਚ ਪਾਊਡਰ ਨਹੀਂ ਹੋਣਾ ਚਾਹੀਦਾ। ਤਾਂ ਇੱਕ ਕਿਸਾਨ ਵੀ ਪੁੱਛਦਾ ਕਿ ਕਣਕ 70-75 ਦਿਨਾਂ ਦੀ ਹੋ ਗਈ, ਹੁਣ ਸਪਰੇਅ 05234 ਦੀ ਕਰੀਏ ਜਾਂ 13-045 ਦੀ? ਤਾਂ ਕਿਸਾਨ ਭਰਾਵੋ, ਜਿਵੇਂ ਕਿ ਤੁਹਾਨੂੰ ਪਤਾ ਹੈ, ਇਹ ਚੀਜ਼ ਮੈਂ ਪਹਿਲਾਂ ਵੀ ਕਲੀਅਰ ਕਰਤੀ ਕਿ ਡੇਟ ਵਾਈਜ਼ ਨਹੀਂ ਜਾਣਾ। ਤੁਹਾਡੀ ਕਣਕ 70 ਦਿਨਾਂ ਦੀ ਹੈ, 75 ਦਿਨਾਂ ਦੀ ਹੈ, ਤੁਸੀਂ ਸਪਰੇਅ ਕਦੋਂ ਕਰਨਾ 13-045 ਦਾ? ਬੈਸਟ 13-045 ਹੈ ਜਿੰਨਾ ਟਾਈਮ ਕਣਕ ਗੋਭ ਦੇ ਵਿੱਚ ਹੈ, ਫਲਾਵਰਿੰਗ ਸਟੇਜ ਤੱਕ ਹੁੰਦੀ ਹੈ। 13-045 ਹਰ ਇੱਕ ਫਸਲ ਲਈ ਬੈਸਟ ਹੈ, ਕਿਉਂਕਿ ਉਹਦੇ ਵਿੱਚ ਪ੍ਰੋਪਰ ਨਾਈਟ੍ਰੋਜਨ ਤੇ ਪੋਟਾਸ਼ ਹੈ। ਪੋਟਾਸ਼ ਆਪਾਂ ਨੂੰ ਬਹੁਤ ਵਧੀਆ ਮਤਲਬ ਵੀ ਮੌਸਮ ਤੋਂ ਵੀ ਸਹੀ ਰੱਖਦੀ ਹੈ ਤੇ ਹੋਰ ਕਈ ਬਿਮਾਰੀਆਂ ਤੋਂ ਬਚਾਉਂਦੀ ਆ। ਤਾਂ ਇਸ ਕਰਕੇ 70-75 ਦਿਨਾਂ ਦਾ ਕੋਈ ਮਤਲਬ ਨਹੀਂ। ਆਪਾਂ ਪਹਿਲਾਂ ਵੀਡੀਓ ਪਾਈ ਹੋਈ ਹੈ ਚੈਨਲ ਦੇ ਉੱਪਰ ਕਿ ਕਣਕ ਜਦੋਂ ਗੋਭ ਸਮੇਂ ਗੋਭ ਭਰਨਾ ਸ਼ੁਰੂ ਕਰਦੀ ਹੈ, ਫਲੈਗ ਲੀਫ ਨਿਕਲਣਾ ਸ਼ੁਰੂ ਹੈ, ਤਾਂ ਉਸ ਸਮੇਂ ਦੇ ਵਿੱਚ ਤੁਸੀਂ 13-045 ਦੀ ਸਪਰੇਅ ਕਰ ਸਕਦੇ ਹੋ। ਤਾਂ ਇੱਕ ਬਾਈ ਨੇ ਪੁੱਛਿਆ ਸੀ ਕਿ 13-045 ਦਾ ਘੋਲ ਬਣਾਉਣ ਲਈ ਕੀ ਅਸੀਂ ਗਰਮ ਪਾਣੀ ਯੂਜ਼ ਕਰ ਸਕਦੇ ਹਾਂ? ਤਾਂ ਕਿਸਾਨ ਭਰਾਵੋ, ਇਹ ਚੀਜ਼ ਬੜੀ ਮੁਸ਼ਕਲ ਹੈ, ਕਿਉਂਕਿ ਜਿਹੜਾ 13-045 ਹੈ, ਇਹ ਜ਼ਿਮੀਂਦਾਰ ਕੀ ਕਰਦੇ ਹੁਣ ਮੰਨ ਲਓ ਜਿਹੜੇ ਢੋਲੀ, ਅਸਲ ਪ੍ਰੋਬਲਮ ਕਿਹਨੂੰ ਆਉਂਦੀ ਹੈ ਘੋਲਣ ਦੀ? ਜਿਹੜੇ ਢੋਲੀਆਂ ਨਾਲ ਸਪਰੇਅ ਕਰਾਉਂਦੇ ਆ, ਕਿਉਂਕਿ ਉਹ 1 ਕਿਲੋ, ਮੰਨ ਲਓ 1 ਕਿਲੋ ਲਈ 5 ਢੋਲੀਆਂ ਲਾ ਰਹੇ ਆ ਜੇ, ਤਾਂ ਉਹ 5 ਲੀਟਰ ਪਾਣੀ ਦੇ ਵਿੱਚ 1 ਕਿਲੋ ਘੋਲਣਗੇ, ਉਹ ਪ੍ਰੋਪਰ ਘੁਲਦਾ ਨਹੀਂ, ਕਿਉਂ ਨਾਲ ਉਹਨਾਂ ਨੇ ਹੋਰ ਵੀ ਪ੍ਰੋਡਕਟ ਪਾਉਣਾ ਹੁੰਦਾ ਕੋਈ। ਤਾਂ ਇਸ ਕਰਕੇ ਇਹਦਾ ਘੋਲ ਬਣਾਉਣ ਲਈ ਤੁਹਾਨੂੰ ਗਰਮ ਪਾਣੀ ਦੀ ਜ਼ਰੂਰਤ ਨਹੀਂ, ਇੱਕ ਕੋਸਾ ਪਾਣੀ, ਮਤਲਬ ਜਿਹੜਾ ਤਾਜ਼ਾ ਪਾਣੀ ਹੁੰਦਾ, ਜਿਵੇਂ ਮੋਟਰ ਚੱਲਦੀ ਆਪਣੇ ਤਾਜ਼ੇ ਪਾਣੀ ਦੇ ਵਿੱਚ 1 ਕਿਲੋ ਨੂੰ ਘੋਲਣ ਲਈ ਘੱਟੋ ਘੱਟ 10 ਲੀਟਰ ਪਾਣੀ ਲਓ, ਉਹਦਾ ਘੋਲ ਬਹੁਤ ਸਹੀ ਤੇ ਸਹੀ ਤਰੀਕੇ ਨਾਲ ਬਣੂਗਾ। ਤੇ ਉਹਦੇ ਵਿੱਚ ਹਿਲਾਉਣ ਦੀ ਜ਼ਰੂਰਤ ਨਹੀਂ ਹੁੰਦੀ, ਡੰਡਾ ਮਾਰਨ ਦੀ। ਤੁਸੀਂ ਉਹਦੇ ਵਿੱਚ ਪਾਣੀ ਪਾਓ, ਮੰਨ ਲਓ ਵੀ ਪਾਇਆ ਜਿਵੇਂ 20 ਲੀਟਰ ਵਾਲੀ ਬਾਲਟੀ 'ਚ 2 ਕਿਲੋ ਘੋਲ ਲਿਆ, ਜੇ ਥੱਲੇ ਰਹਿ ਗਿਆ ਉਹਦੇ ਵਿੱਚ ਦੁਬਾਰੋਂ ਤਾਜ਼ਾ ਪਾਣੀ ਪਾਓ, ਉਸੇ ਦੇ ਵਿੱਚ ਡੰਡਾ ਮਾਰੀ ਜਾਓਗੇ, ਉਹ ਨਹੀਂ ਘੁਲਦਾ। ਤਾਂ ਇਸ ਕਰਕੇ ਇਹ ਸਾਰੀਆਂ ਪ੍ਰੋਬਲਮ ਜ਼ਿਆਦਾਤਰ ਇਹ ਘੋਲ ਬਣਾਉਣ ਦੀ ਵੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਤੇ ਇਹਦੇ ਲਈ ਗਰਮ ਪਾਣੀ ਦੀ ਜ਼ਰੂਰਤ ਨਹੀਂ, ਆਪਾਂ ਨੂੰ ਤਾਜ਼ਾ ਪਾਣੀ ਹੋਣਾ ਚਾਹੀਦਾ। ਚੱਲਦੀ ਮੋਟਰ ਤੋਂ ਭਰ ਸਕਦੇ ਆਪਾਂ, ਉਹਦੇ ਵਿੱਚ ਬਹੁਤ ਸੋਹਣਾ ਘੋਲ ਬਣਦਾ। ਤਾਂ ਇਹ ਤੁਹਾਡੇ ਸਾਰੇ ਕਮੈਂਟਾਂ ਦੇ ਜਵਾਬ ਨੇ ਜੀ। ਵਧੀਆ ਲੱਗੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਆ ਨੈਕਸਟ ਵੀਡੀਓ 'ਚ। ਤਾਂ ਬਸ ਥੋੜ੍ਹਾ ਜਿਹਾ ਸੌਰੀ ਫੀਲ ਕਰਦੇ ਆ ਕਿ ਸਮੇਂ ਸਿਰ ਕਮੈਂਟ ਦਾ ਆਨਸਰ ਨਹੀਂ ਦਿੱਤਾ ਜਾਂਦਾ, ਕਿਉਂਕਿ ਕੰਮਾਂ ਦੇ ਵਿੱਚ ਬਿਜ਼ੀ ਹੁੰਦੇ ਆ, ਇਸ ਕਰਕੇ ਇਹ ਵੀਡੀਓ ਬਣਾਈ ਹੈ ਤੁਹਾਡੇ ਲਈ।